ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਬੜਿਆਂ ਦੇ ਫੋਨ ਆਏ ਤੇ ਮੈਨੂੰ ਪੁੱਛਦੇ ਸੀ ਕਿ ਆਹ ਜਿਹੜੀ ਜਿਮਨੀ ਚੋਣਾਂ ਪੰਜਾਬ 'ਚ ਹੋ ਰਹੀਆਂ ਨੇ ਇਹਨਾਂ ਹਲਕਿਆਂ 'ਚ, ਮਜੀਠੀਆ ਸਾਹਿਬ ਕੀ ਹੋਣਾ ਚਾਹੀਦਾ ਜਾਂ ਤੁਹਾਡੀ ਕੀ ਰਾਏ ਹੈ? ਦਾਸ ਮਹਿਸੂਸ ਕਰਦਾ ਸੀਗਾ ਕਿ ਮੈਂ ਤਾਂ ਕੁਝ ਵੀ ਨਹੀਂ ਹੈ ਜੀ, I am no one to suggest anything, ਮੈਂ ਤਾਂ ਕੋਈ ਵੀ ਨਹੀਂ ਕੋਈ ਗੱਲ ਕਰਨ ਲਈ, ਕਿਉਂਕਿ ਜਦੋਂ shiromni Akali dal ਨੇ ਇਹਨਾਂ ਇਲੈਕਸ਼ਨਾਂ ਦਾ ਬਾਈਕਾਟ ਕਰਤਾ ਤੇ ਫਿਰ ਮੇਰੀ ਸਲਾਹ, ਰਾਏ, ਮਸ਼ਵਰਾ ਇਹਦਾ ਮਤਲਬ ਕੋਈ ਨਹੀਂ ਰਹਿ ਜਾਂਦਾ। ਮਗਰ ਕਿਉਂਕਿ ਲੋਕ ਬਾਰ-ਬਾਰ ਪੁੱਛਦੇ ਸੀ ਤਾਂ ਮੈਂ ਸੋਚਿਆ ਕਿਉਂ ਮੈਂ ਤੁਹਾਡੇ ਸਾਰਿਆਂ ਨਾਲ ਹੀ ਰੂਬਰੂ ਹੋ ਜਾਂਦਾ ਔਰ ਜਿਹੜੇ ਮੁੱਦੇ ਉਹ ਲੈ ਕੇ ਹੁੰਨਾ। ਭਾਵੇਂ shiromni Akali dal ਨੇ ਜੋ ਫੈਸਲਾ ਕੀਤਾ ਹੈ, ਮੈਂ ਪਹਿਲਾਂ ਵੀ ਇਸ ਗੱਲ ਨੂੰ ਦੁਹਰਾਇਆ ਸੀ, ਗੱਲ ਕੀਤੀ ਸੀ ਕਿ ਮੈਂ ਉਸ ਫੈਸਲੇ ਨਾਲ ਸਹਿਮਤ ਨਹੀਂ ਹਾਂ। shiromni Akali dal ਨੂੰ ਇਲੈਕਸ਼ਨ 100% ਲੜਨੀ ਚਾਹੀਦੀ ਸੀ। ਇਹ ਮੇਰਾ ਫੈਸਲਾ ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਗਾਂਹ ਵੀ ਰਹੂਗਾ, that it was a wrong decision. ਚਲੋ ਉਹ ਸਮਾਂ ਬੀਤ ਗਿਆ, ਮੈਂ ਉਸ ਗੱਲ ਨੂੰ ਬਾਰ-ਬਾਰ ਦੁਹਰਾਵਾਂ ਉਹਦਾ ਕੋਈ ਫਾਇਦਾ ਨਹੀਂ। ਅੱਜ ਦੀ ਗੱਲ ਕਰੀਏ ਕਿ ਅੱਜ ਇਸ ਲਈ ਮੇਰੀ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਸਰਕਾਰਾਂ ਬਣਾਉਣ ਵਾਲੇ ਤੁਸੀਂ, ਸਰਕਾਰਾਂ ਢਾਉਣ ਵਾਲੇ ਤੁਸੀਂ, ਇੱਕ ਨਹੀਂ ਅਨੇਕਾਂ ਸਰਕਾਰਾਂ ਤੁਸੀਂ ਬਣਾਈਆਂ ਤੇ ਤੁਸੀਂ ਬਦਲੀਆਂ ਵੀ ਨੇ। ਅਹੰਕਾਰ ਅਨੇਕਾਂ ਦੀ ਤੋੜੇ, ਜਿਨ੍ਹਾਂ ਨੂੰ ਸਾਡੇ ਵਰਗਿਆਂ ਨੂੰ ਹੰਕਾਰ ਹੋ ਜਾਂਦਾ ਸੀ ਕਿ ਸਾਨੂੰ ਕੋਈ ਬਦਲਣ ਜੋਗਾ ਨਹੀਂ, ਤੁਸੀਂ ਉਹਨਾਂ ਦੇ ਹੰਕਾਰ ਭੰਨੇ ਆ। shiromni Akali dal ਦੀ ਸਰਕਾਰ ਲੰਮਾ ਸਮਾਂ ਰਹੀ, ਬਦਲਤੀ, ਕਾਂਗਰਸ ਦੀ ਆਈ, ਬਦਲਤੀ, ਅੱਜ aam aadmi party ਦੀ ਆਈ। ਔਰ ਮੇਰਾ ਇਹ ਮੰਨਣਾ ਕਿ ਜਿੱਡਾ ਵੱਡਾ ਬਹੁਮਤ ਆਇਆ, ਇਹਨਾਂ ਦੀ ਰਿਸਪੌਂਸਿਬਿਲਿਟੀ ਸਭ ਤੋਂ ਵੱਧ ਸੀ। ਸੋ ਮੈਂ ਜ਼ਿਆਦਾ ਹਲਕਿਆਂ ਬਾਰੇ ਤਾਂ ਨਹੀਂ ਬਰੀਕੀ 'ਚ ਜਾਂਦਾ, ਮੈਂ ਤਾਂ ਕਹੂੰਗਾ ਜਿਹੜਾ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰੇ, ਜਿਹੜਾ ਰੀਜਨਲ ਪਾਰਟੀ, ਮੈਂ ਉਸ ਗੱਲ ਦਾ ਹਾਮੀ ਹਾਂ, ਕਿਉਂਕਿ ਅਸੀਂ ਲੜ ਨਹੀਂ ਰਹੇ ਉਹਨਾਂ ਹਾਲਾਤਾਂ 'ਚ ਜਿਹੜੀ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਭਾਵਨਾ ਨੂੰ ਸਮਝੇ, ਭਾਈਚਾਰਕ ਸਾਂਝ ਨੂੰ ਸਮਝੇ, ਉਹਦੇ ਹੱਥ ਮਜ਼ਬੂਤ ਕਰੋ। ਔਰ ਮੈਂ ਬਰਨਾਲੇ ਹਲਕੇ ਤੋਂ ਮੇਰਾ ਅਜ਼ੀਜ਼, ਜਿਹਨੂੰ ਮੈਂ ਛੋਟੇ ਹੁੰਦੇ ਤੋਂ ਉਹਨੂੰ ਵੱਡੇ ਹੁੰਦੇ ਤੱਕ ਵੇਖਿਆ, ਜਦੋਂ ਉਹਦਾ ਜਨਮ ਹੋਇਆ ਸੀ ਅੱਜ ਤੱਕ, ਸਰਦਾਰ ਗੋਬਿੰਦ ਸਿੰਘ ਸੰਧੂ ਸਾਹਿਬ, ਮੈਂ ਜਿਸ ਪਾਰਟੀ ਵੱਲੋਂ ਖਲੋਤੇ, ਮੈਂ ਉਸ ਪਾਰਟੀ ਦੀ ਪਾਲਿਸੀਜ਼, ਪ੍ਰੋਗਰਾਮਸ, ਉਹਨਾਂ ਦੀ ਸੋਚ ਨਾਲ ਮੈਂ ਸਹਿਮਤ ਨਹੀਂ ਹਾਂ। ਮੈਂ ਸਪਸ਼ਟ ਕਰ ਦਿਆਂ ਕਿਉਂਕਿ ਮੈਂ ਦੇਸ਼ 'ਚ, ਪੰਜਾਬ ਸੂਬੇ 'ਚ, ਭਾਈਚਾਰਕ ਸਾਂਝ 'ਚ ਵਿਸ਼ਵਾਸ ਰੱਖਣ ਵਾਲਾ ਬੰਦਾ। ਮਗਰ ਮੈਂ ਇੱਕ ਗੱਲ ਜ਼ਰੂਰ ਕਹਿ ਸਕਦਾ, ਉਹ ਨੌਜਵਾਨ ਬੱਚਾ, ਬਹੁਤ ਵੱਡੇ ਸੁਪਨੇ ਨੇ, ਇਮਾਨਦਾਰ ਬੱਚਾ, ਮਿਹਨਤੀ ਹੈ, ਔਰ ਮੈਂ ਸਮਝਦਾ ਅੱਜ ਫਰੈਸ਼ ਆਵਾਜ਼ ਦੀ ਬਰਨਾਲੇ ਹਲਕੇ ਨੂੰ ਲੋੜ ਹੈ। ਜਿਹੜੇ ਕੈਂਡੀਡੇਟ ਖਲੋਤੇ ਆ, ਚਾਹੇ ਉਹ ਕੇਵਲ ਸਿੰਘ ਢਿੱਲੋਂ ਸਾਹਿਬ ਨੇ, ਤੁਸੀਂ ਅਜਮਾ ਕੇ ਵੇਖ ਲਏ, ਜਿਸ ਪਾਰਟੀ ਨਾਲ ਉਹ ਸੰਬੰਧਿਤ ਹੈ, ਉਹਨਾਂ ਦੀ ਮਾੜੀ ਕਾਰਗੁਜ਼ਾਰੀ ਸਾਡੇ ਸੂਬੇ ਪ੍ਰਤੀ ਕੀ ਹੈ, ਉਸ ਨੂੰ ਤੁਸੀਂ ਬਿਹਤਰ ਸਮਝਦੇ ਹੋ। ਕਾਂਗਰਸ ਪਾਰਟੀ ਦੇ ਤਾਂ ਹਾਲਾਤ ਇਹ ਹੈ ਕਿ ਹਰ 2 ਸਾਲ ਬਾਅਦ ਇਹ ਕੈਂਡੀਡੇਟ ਬਦਲ ਦਿੰਦੇ ਉੱਥੋਂ, ਤੇ ਉਹਨਾਂ ਨੂੰ ਇਹ ਤਾਂ ਮਤਲਬ ਉਹ ਸ਼ਤਾਬਦੀ ਇੰਨੀ ਛੇਤੀ ਸਟੇਸ਼ਨ ਨਹੀਂ ਬਦਲਦੀ ਜਿੰਨੀ ਛੇਤੀ ਉਹ ਕੈਂਡੀਡੇਟ ਬਦਲਦੇ ਆ। aam aadmi party ਦਾ ਇੰਟਰਨਲ ਚੈਲੰਜ ਹੋਇਆ ਹੋਇਆ, ਉਹ ਆਪ ਹੀ ਨਹੀਂ ਜੇ ਕਿਹੜਾ ਕੈਂਡੀਡੇਟ ਦਿੱਤਾ ਉਸ ਦੇ ਨਾਲ ਸਹਿਮਤ, ਸਿਰਫ ਅਹੰਕਾਰ ਕਰਕੇ ਉਹ ਕੈਂਡੀਡੇਟ ਉੱਥੇ ਤੁਰਿਆ ਫਿਰਦਾ ਜਾਂ ਉਹਨੂੰ support ਮਿਲ ਰਹੀ ਹੈ। ਇਸ ਲਈ ਮੈਂ ਚਾਹੂੰਗਾ ਉਹ ਜੋ ਅੱਜ ਦੀ ਪਰਿਸਥਿਤੀ ਬਣੀ ਹੈ, ਉਸ ਪਰਿਸਥਿਤੀ 'ਚ ਇੱਕ ਐਜੂਕੇਟਿਡ, ਹੋਣਹਾਰ, ਇਮਾਨਦਾਰ, ਚੰਗੇ ਪਰਿਵਾਰ ਨਾਲ ਸੰਬੰਧਿਤ ਇੱਕ ਸਮਝਦਾਰ ਆਵਾਜ਼ ਦੀ ਬਰਨਾਲੇ ਸ਼ਹਿਰ ਨੂੰ, ਬਰਨਾਲੇ ਹਲਕੇ ਨੂੰ ਲੋੜ ਹੈ ਔਰ ਉਹ ਆਵਾਜ਼ ਗੋਬਿੰਦ ਸਿੰਘ ਹੈ। ਉਹਨੂੰ ਕਾਮਯਾਬ ਕਰੋ ਔਰ ਮੈਂ ਸਮਝਦਾ ਉਹਦੀ ਕਾਮਯਾਬੀ 'ਚ ਹੀ ਬਰਨਾਲੇ ਹਲਕੇ ਦੀ ਕਾਮਯਾਬੀ ਹੋਊਗੀ। ਸੋ ਮੇਰੀ ਇਹ ਬੇਨਤੀ ਹੈ।